ਰੇਨਕੋਟ, ਕਿਹੜੀ ਚੀਜ਼ ਨਹੀਂ ਹੈ ਉੱਥੇ ਜਿਹੜੀ ਨਹੀਂ ਹੈਗੀ ਉੱਥੇ ਆਪਾਂ, ਅ, ਅ, ਉੱਥੇ ਲੋਕਾਂ ਨੇ ਦਾਨ ਨਹੀਂ ਕੀਤੀ ਹੋਈ। ਦਾਨੀ ਸੱਜਣਾ ਦੇ ਸਦਕੇ ਸਾਨੂੰ ਅੱਤਵਾਦੀ ਦੱਸਦੇ ਨੇ, ਅਹ ਗੋਦੀ ਮੀਡੀਆ ਸਾਨੂੰ ਅੱਤਵਾਦੀ ਦੱਸਦੀ ਆ। ਦੱਸੋ, ਅਸੀਂ ਅੱਤਵਾਦੀ ਆ? ਉਹ ਯਾਰ, ਅਸੀਂ ਕਿਸਾਨ ਆ, ਅਸੀਂ ਸੰਘਰਸ਼ ਕਰਨ ਵਾਲੇ ਬੰਦੇ ਆ, ਅਸੀਂ ਤਾਂ ਲੋਕਾਂ ਦਾ ਢਿੱਡ ਭਰਨ ਵਾਲੇ ਬੰਦੇ ਆ। ਸੋ ਇਸ ਕਰਕੇ ਸਾ- ਅ, ਅਸੀਂ ਅ, ਇੰਨੀ ਗੱਲ ਕਹਿੰਦੇ ਆ ਵੀ ਸਾਨੂੰ ਇੱਕ ਜਿਹੜੀ ਗੋਦੀ ਮੀਡੀਆ ਅੱਤਵਾਦੀ ਕਹਿੰਦੀ ਆ, ਇਹਦੇ ਉੱਤੇ ਵੀ ਕਾਰਵਾਈ ਕਰਵਾਓ ਜਿੰਨੀ ਵੀ ਹੋ ਸਕਦੀ ਆ, ਕਿਉਂਕਿ ਤੁਸੀਂ ਉਹ ਕਲਾਸ ਬੈਠੇ ਹੋ ਸਾਰੇ ਜਾਣੇ ਜਿਹੜੇ ਪੜ੍ਹੇ ਲਿਖੇ ਨੇ, ਸੂਝਵਾਨ ਨੇ। ਸੋ ਇਹਨਾਂ ਗੋਦੀ ਮੀਡੀਆ ਦੇ ਪਿੱਛੇ ਨਾ ਲੱਗੋ ਤੇ ਸਿਰਫ ਅ, ਕਾਲੇ ਕਾਨੂੰਨਾਂ ਨੂੰ ਜਿਹੜੇ ਨੂੰ ਵਾਪਸ ਕਰਾਉਣ ਲਈ ਹਾਅ ਦਾ ਨਾਰਾ ਮਾਰੋ ਜਾਂ ਨਾਲ ਸਾਥ ਦਿਓ। ਸੋ ਬਹੁਤ ਬਹੁਤ ਧੰਨਵਾਦ ਸਾਰੀ ਫਲੈਟ ਦਾ, ਜਿਨ੍ਹਾਂ ਨੇ ਬਹੁਤ ਪਿਆਰ ਨਾਲ ਮੈਨੂੰ ਸਾਰਿਆਂ ਨੇ ਸਪੋਰਟ ਕੀਤੀ ਆ। ਅ, ਜੇ ਕਿ ਮੈਡਮਾਂ ਨੇ ਰੋਕਣ ਦੀ ਵੀ ਕੋਸ਼ਿਸ਼ ਕੀਤੀ ਆ ਤਾਂ ਤੁਸੀਂ ਅ, ਰੋ- ਉਹਨਾਂ ਨੂੰ ਰੋਕਣ ਨਹੀਂ ਦਿੱਤਾ। ਤੁਹਾਡਾ ਧੰਨਵਾਦ ਆ, ਤੁਹਾਡਾ ਧੰਨਵਾਦ ਆ ਜੀ। ਜਿੰਨਾ ਕਹਿ ਦਵਾਂ ਓਨਾ ਥੋੜਾ ਧੰਨਵਾਦ ਆ। Thank you.